ਮਲੂਕ ਚੰਦ ਕਲੇਰ ਹੁਰੀਂ, ਉਹਨਾਂ ਨੇ ਕਾਫੀ ਕੁਝ ਮਹੱਤਵਪੂਰਨ ਜ਼ਿੰਦਗੀ ਦੇ ਬਾਰੇ ਕਿਹਾ। ਸਰਦਾਰ ਮਨਮੋਹਨ ਸਿੰਘ ਸਮਰਾ, ਵਿਸ਼ੇਸ਼ ਕਰ ਪ੍ਰਿੰਸੀਪਲ ਸਾਹਿਬ ਬੈਠੇ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਪਹਿਲਾਂ ਹਾਜ਼ਰੀ ਲਵਾ ਚੁੱਕੀਆਂ ਨੇ। ਸੇਖੋਂ ਸਾਹਿਬ ਨੇ ਬਹੁਤ ਨਿਚੋੜ ਕੁਝ ਕਿਹਾ ਸੀ, ਕਿਉਂਕਿ ਲੋਕ ਮਨਾਂ ਦੀ ਤਰਜਮਾਨੀ ਕਰਦੇ ਨੇ ਜਿਹੜੇ ਲੋਕ ਆਪ ਰੂਪ ਹੁੰਦੇ ਨੇ। ਗੁਰਦਾਸ ਰਾਮ ਆਲਮ ਜੀ ਬਾਰੇ ਅਸੀਂ ਨਿਰੰਤਰ ਵਿਚਾਰਾਂ ਕਰਦੇ ਹਾਂ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਸੰਸਥਾ ਜਿਹੜੀ ਉਹਨਾਂ ਦੇ ਨਾਂ ਤੇ ਗਠਿਤ ਹੋਈ ਹੈ, ਭੀੜ ਤੋਂ ਹਟ ਕੇ ਹੈ। ਸੰਸਥਾ ਸਿਰਫ ਸੰਸਥਾ ਦੇ ਵਾਸਤੇ ਨਹੀਂ, ਕੁਝ ਵਿਲੱਖਣਤਾ ਵਾਸਤੇ ਹੈ, ਕਿਉਂਕਿ ਗੁਰਦਾਸ ਰਾਮ ਆਲਮ, ਉਹਨਾਂ ਨੇ ਕਿਵੇਂ ਲੋਕਾਂ ਦੀ ਗੱਲ ਕੀਤੀ, ਸ਼ੁਰੂ ਦੇ ਵਿੱਚ ਤੁਸੀਂ ਤਰੰਨੁਮ ਵਿੱਚ ਸੁਣਿਆ। ਕੋਈ ਵੀ ਸ਼ਾਇਰ ਜੇਕਰ ਕੋਈ ਕਹਿੰਦਾ ਮੈਂ ਹਰਮਨ ਪਿਆਰਾ, ਤਾਂ ਉਹ ਫਿਰ ਲੋਕਾਂ ਦਾ ਨਹੀਂ ਹੋ ਸਕਦਾ। ਜਿਹੜਾ ਹਰਮਨ ਪਿਆਰਾ ਨਾ, ਉਹ ਫਿਰ ਲੋਕਾਂ ਦਾ, ਦੱਬੇ ਕੁਚਲੇ ਪੀੜਤ ਲੋਕਾਂ ਦਾ ਪਿਆਰਾ ਉਸ ਵੇਲੇ ਨਹੀਂ ਹੋ ਸਕਦਾ, ਕਿਉਂਕਿ ਜਦੋਂ ਉਹਨਾਂ ਦੀ ਗੱਲ ਕਰੇਗਾ ਤਾਂ ਸਥਾਪਤੀ ਨੂੰ ਤਕਲੀਫ ਹੋਣੀ ਹੋਣੀ ਹੈ। ਤੇ ਜਦੋਂ ਸਥਾਪਤੀ ਦੀ ਤਕਲੀਫ ਹੈ ਤੇ ਫਿਰ ਇਹਦਾ ਮਤਲਬ ਇੱਕ ਧਿਰ ਜਿਹੜੀ ਹੈ ਖੁਸ਼ ਨਹੀਂ ਹੋਣੀ। ਜਿਵੇਂ ਆਲਮ ਸਾਹਿਬ ਨੇ ਕਿਹਾ ਕਿ ਮੈਂ ਉਹ ਕਵੀ ਨਹੀਂ ਜਿਹੜਾ ਦੋਨਾਂ ਧਿਰਾਂ ਨੂੰ ਖੁਸ਼ ਕਰ ਲਵਾਂ। ਇਹ ਇੱਕ ਵਾਰ ਦੋਹਾ ਲਿਖਿਆ ਸੀ ਮੈਂ, ਉਹਦੇ ਕੋਈ ਸ਼ਬਦ ਸਨ ਕਿ ਹਰਮਨ ਪਿਆਰਾ ਬਣਨ ਦੀ, ਹਰਮਨ ਪਿਆਰਾ ਬਣਨ ਦੀ ਮਨ ਅੰਦਰ ਸੀ ਲੋਚ, ਹਰਮਨ ਪਿਆਰਾ ਬਣਨ ਦੀ ਮਨ ਅੰਦਰ ਸੀ ਲੋਚ, ਜ਼ਾਲਮ ਅੱਗੇ ਅੜਨ ਦੀ ਤਾਂਹੀਓਂ ਛੱਡੀ ਸੋਚ। ਤੇ ਜਿਵੇਂ ਅਸੀਂ ਆਲਮ ਸਾਹਿਬ ਉਹਨਾਂ ਦੇ ਜ਼ਿੰਦਗੀ ਬਾਰੇ ਸ਼ਬਦਾਂ ਦੀ ਬਹੁਤ ਵਿਸਤਾਰ 'ਚ ਹਰ ਪ੍ਰੋਗਰਾਮ 'ਚ ਗੱਲ ਕਰਦੇ ਹਾਂ, ਇਸ ਵਾਰ ਜੋ ਇਹ ਉਪਰਾਲਾ ਕੀਤਾ ਗਿਆ ਕਿ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਉਹਨਾਂ ਦੇ ਸਬੰਧ ਦੇ ਵਿੱਚ ਵੀ ਜ਼ਰੂਰ ਰਚਨਾ ਦੀ ਸਾਂਝ ਹੋਵੇ, ਤੇ ਮੈਂ ਉਹਦੇ ਵਿੱਚੋਂ ਕੁਝ ਸ਼ਬਦ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕਰਾਂਗਾ। ਅਸਲ 'ਚ ਦੀਵਾਨ ਸਿੰਘ ਕਾਲੇਪਾਣੀ ਅਜਿਹੇ ਸ਼ਾਇਰ ਨੇ ਜਿਨ੍ਹਾਂ ਨੇ ਆਪਣਾ ਜੀਵਨ ਸਾਹਿਤ ਨੂੰ ਸਮਰਪਿਤ ਤਾਂ ਕੀਤਾ ਹੀ ਕੀਤਾ ਹੈ, ਪਰ ਜੋ ਉਹਨਾਂ ਨੇ ਲਿਖਿਆ ਉਸ ਦੇ ਨਾਲ ਆਪਣਾ ਜੀਵਨ ਸ਼ਹਾਦਤ ਰੂਪੀ ਜਿਹੜਾ ਹੈ ਉਹ ਸੰਘਰਸ਼ ਦੇ ਵਿੱਚ ਵੀ ਲਾ ਦਿੱਤਾ। ਜ਼ਿੰਦਗੀ ਬਾਰੇ ਇੱਕ ਉਹਨਾਂ ਦੀ ਨਜ਼ਮ ਦੇ ਕੁਝ ਸ਼ਬਦ ਨੇ ਬੜੇ ਪਿਆਰੇ। ਸਹਸੇ ਛੱਡ ਕੇ ਸਹਿਸ ਸਿਆਣਪਾਂ, ਭੈ ਭਰਮੋਂ ਹੋ ਪਾਰ, ਫਿੱਕਾ ਬੋਲਣ ਦੂਰ ਕਰ, ਭੁੱਲਾਂ ਮਨੋਂ ਵਿਸਾਰ, ਪੈਰੀਂ ਪੈ ਮਨਾ ਲਈਂ, ਵਿਛੜਿਆ ਜੇ ਯਾਰ, ਪਿਆਰ ਨਿਪੀੜਨ ਪੀੜ ਲੈ, ਘੁੱਟ ਗਲਵੱਕੜੀ ਮਾਰ, ਥੋੜ੍ਹੀ ਛੁੱਟੀ ਜਾ ਮਿਲੀ, ਕਰ ਲੈ ਰੱਜ ਪਿਆਰ, ਦੇਖੀ ਜਾਊ ਜਦ ਆਵਸੀ ਹਾਲਾ ਮੌਤ ਵਿਸਾਰ। ਜ਼ਿੰਦਗੀ ਦੇ ਸਬੰਧ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ, ਕਿਤਾਬਾਂ ਨੇ, ਉਹਨਾਂ ਦੀ ਗਿਣਤੀ ਬੇਸ਼ੱਕ ਉਹਨਾਂ ਦੇ ਆਪਣੇ ਜੀਵਨ ਸਫ਼ਰ ਦੌਰਾਨ ਇੱਕ ਸੀ, ਉਸ ਤੋਂ ਬਾਅਦ ਚਾਰ ਕਵਿਤਾਵਾਂ ਦੀਆਂ ਕਿਤਾਬਾਂ ਜਿਹੜੀਆਂ ਉਹਨਾਂ ਦੀਆਂ ਕੁੱਲ ਹੁਣ ਤੱਕ ਨੇ। ਆਰੰਭ ਦੇ ਵਿੱਚ ਸੰਨ 1938 ਦੇ ਵਿੱਚ ਵਗਦੇ ਪਾਣੀ, ਇਹ ਉਹਨਾਂ ਦੀ ਜਿਹੜੀ ਹੈ ਕਾਵਿ ਰਚਨਾ ਉਹਨਾਂ ਨੇ ਲਿਖੀ ਤੇ ਬਹੁਤ ਲਿਖਤਾਂ ਹੋਰ ਸਨ ਜਿਹੜੀਆਂ ਕਿ ਬਾਅਦ ਚ ਪ੍ਰਕਾਸ਼ਿਤ ਹੋਈਆਂ, ਮਰਨ ਉਪਰੰਤ ਅੰਤਮ ਲਹਿਰਾਂ। ਅਤੇ ਇਸ ਤੋਂ ਇਲਾਵਾ ਉਹਨਾਂ ਦੀ ਵਾਰਤਕ ਵੀ ਹੈ। ਇਹ ਇੱਕ ਕਿਤਾਬ ਹੈ ਜਿਹੜੀ ਕਿ ਸੂਬਾ ਸਿੰਘ ਜੀ ਦੀ ਲਿਖੀ ਹੈ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਛਾਪੀ, ਦੀਵਾਨ ਸਿੰਘ ਕਾਲੇਪਾਣੀ। ਬੜੀ ਵਧੀਆ ਇੱਕ ਕਿਤਾਬ ਹੈ, ਪੂਰਾ ਉਹਨਾਂ ਦਾ ਜੀਵਨ ਹੈ, ਉਹਨਾਂ ਦੇ ਬਾਰੇ ਪੂਰੀ ਖੋਜ ਤੇ ਵਿਚਾਰ ਹੈ। ਹੁਣ ਜ਼ਿੰਦਗੀ ਤੇ ਉਹਨਾਂ ਦਾ ਜੀਵਨ ਜਿਹੜਾ ਪੂਰਾ ਸਫ਼ਰ ਹੈ, ਉਹਦੇ ਬਾਰੇ ਕੁਝ ਅਹਿਮ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇੱਕ ਬਹੁਤ ਦੁਖਦਾਈ ਗੱਲ ਹੈ ਕਿ ਅਸੀਂ ਜਿਨ੍ਹਾਂ ਸਾਹਿਤਕਾਰਾਂ ਨੂੰ ਪ੍ਰਚਾਰਿਆ, ਉਹਨਾਂ ਦੇ ਬਾਰੇ ਤਾਂ ਵੱਧ ਤੋਂ ਵੱਧ ਯੂਨੀਵਰਸਿਟੀਆਂ ਦੇ ਵਿੱਚ ਖੋਜ ਪੱਤਰ ਵੀ ਲਿਖੇ ਗਏ, ਬਹੁਤ ਕੁਝ ਉਹਨਾਂ ਦੇ ਬਾਰੇ ਚੇਅਰਾਂ ਵੀ ਸਥਾਪਿਤ ਹੋਈਆਂ, ਬੜਾ ਕੁਝ ਸਾਨੂੰ ਪਤਾ ਵੀ ਹੈ। ਪਰ ਜਿਨ੍ਹਾਂ ਵਿਅਕਤੀਆਂ ਦੀ ਜ਼ਿੰਦਗੀ ਦਾ ਸੰਘਰਸ਼ ਜਿਹੜਾ ਹੈ ਉਹ ਕਿਤੇ ਦੂਰ ਸਥਾਨ ਤੇ ਕਿਤੇ ਨਾ ਕਿਤੇ ਰਿਹਾ, ਉਹ ਸਾਡੇ ਤੋਂ ਸਾਹਿਤਕ ਤੌਰ ਤੇ ਸਾਡੇ ਹਲਕਿਆਂ ਦੇ ਵਿੱਚ ਜਾਣੇ ਪਹਿਚਾਣੇ ਨਹੀਂ ਗਏ। ਜਿਸ ਤਰ੍ਹਾਂ ਅਸੀਂ ਗੁਰਦਾਸ ਰਾਮ ਆਲਮ ਦੀ ਗੱਲ ਕਰਦੇ ਹਾਂ ਜਾਂ ਉਲਫਤ ਬਾਜਵਾ ਸਾਹਿਬ ਦੀ ਗੱਲ ਕਰਦੇ ਹਾਂ, ਤੇ ਉਲਫਤ ਬਾਜਵਾ ਸਾਹਿਬ ਵੀ ਅਸੀਂ ਕਿੰਨੀਆਂ ਕੁ ਮਹਿਫਲਾਂ ਦੇਖੀਆਂ, ਜੇ ਉਹਨਾਂ ਦੀ ਗੱਲ ਜਾਂ ਉਹਨਾਂ ਦੀ ਨਜ਼ਮ ਪੜ੍ਹੀ ਜਾਵੇ, ਬਹੁਤ ਘੱਟ ਨੇ। ਜਿਨ੍ਹਾਂ ਨੂੰ ਨਿੱਜੀ ਤੌਰ ਤੇ ਪਿਆਰ ਹੈ, ਉਹੀ ਗੱਲ ਕਰਦਾ ਹੈ। ਛੇਵੀਂ ਜਮਾਤ ਤੋਂ ਮੈਨੂੰ ਮੌਕਾ ਮਿਲਿਆ ਕਿ ਉਹਨਾਂ ਤੋਂ ਪੜ੍ਹਨ ਦਾ ਵੀ ਤੇ ਉੱਥੇ ਗੁਰਦਾਸ ਰਾਮ ਆਲਮ ਹੋਰਾਂ ਨਾਲ ਉਦੋਂ ਮੁਲਾਕਾਤ ਹੁੰਦੀ ਤੇ ਉਹਨਾਂ ਦੀ ਪ੍ਰੇਰਨਾ ਮਿਲੀ, ਜਿਹਦੇ ਕਾਰਨ ਕਾਫੀ ਉਸ ਗੱਲ ਦਾ ਪ੍ਰਭਾਵ ਰਿਹਾ। ਇਸੇ ਤਰ੍ਹਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਹੋਰਾਂ ਦੀ ਗੱਲ ਹੈ। ਉਹਨਾਂ ਦਾ ਜਨਮ, ਜਿਸ ਤਰ੍ਹਾਂ ਜ਼ਿਕਰ ਹੋਇਆ ਕਿ ਪਿੰਡ ਗਲੋਟੀਆਂ ਖੁਰਦ, ਜਿਹੜਾ ਕਿ ਸਿਆਲਕੋਟ ਦੇ ਵਿੱਚ ਸਾਂਝੇ ਪੰਜਾਬ 'ਚ ਸੀ, ਸਰਦਾਰ ਸੁੰਦਰ ਸਿੰਘ ਢਿੱਲੋਂ ਦੇ ਘਰੇ ਮਾਤਾ ਇੰਦਰ ਕੌਰ ਦੀ ਕੁੱਖੋਂ ਹੋਇਆ ਤੇ ਛੋਟੇ ਹੁੰਦਿਆਂ ਹੀ ਮਾਪੇ ਗੁਜ਼ਰ ਗਏ ਤੇ ਉਹਨਾਂ ਦੇ ਬਜ਼ੁਰਗ ਦਾਦਾ ਜੀ ਤੇ ਚਾਚਾ ਜੀ ਸੋਹਣ ਸਿੰਘ, ਉਹਨਾਂ ਨੇ ਪਰਵਰਿਸ਼ ਕੀਤੀ।
ਉਹਨਾਂ ਦਿਨਾਂ ਦੇ ਵਿੱਚ ਇੱਕ ਮਿਸ਼ਨਰੀ ਸਕੂਲ ਜਿਹੜਾ ਕਿ ਨੇੜੇ ਹੀ ਡਸਕਾ ਦੇ ਵਿਖੇ ਖੁੱਲ੍ਹਿਆ ਸੀ, ਉੱਥੇ ਪੜ੍ਹਾਈ ਕੀਤੀ ਤੇ ਇਹਨਾਂ ਨੂੰ ਡਿਬੇਟ, ਡੈਕਲਾਮੇਸ਼ਨ, ਪੋਇਟਰੀ ਬੜਾ ਸ਼ੌਕ ਸੀ ਦੀਵਾਨ ਸਿੰਘ ਜੀ ਨੂੰ। ਸੋ ਹਿੱਸਾ ਲੈਂਦੇ ਤੇ ਕਾਫੀ ਮਕਬੂਲ ਹੋ ਗਏ ਤੇ ਕੁਝ ਸਮੇਂ ਬਾਅਦ ਮਾਪਿਆਂ ਨੇ ਸੰਨ 1915 ਦੇ ਵਿੱਚ ਇਹਨਾਂ ਨੂੰ ਖਾਲਸਾ ਸਕੂਲ ਸਿਆਲਕੋਟ ਦਾਖਲ ਕਰਵਾ ਦਿੱਤਾ। ਅਜੇ ਨਵਾਂ ਹੀ ਖੁੱਲ੍ਹਿਆ ਸੀ ਤੇ ਉੱਥੇ ਜਾ ਕੇ ਇਹਨਾਂ ਦੇ ਮਨ ਤੇ ਕਾਫੀ ਸਿੱਖ ਇਤਿਹਾਸ ਦੇ ਵਿਰਸੇ ਦੇ ਸਬੰਧ ਦੇ ਵਿੱਚ ਚੰਗਾ ਅਸਰ ਪਿਆ। ਵਿੱਦਿਆ ਦੇ ਪ੍ਰਤੀ ਬੜੀ ਦਿਲਚਸਪੀ ਸੀ, ਜਿਹਦੇ ਕਾਰਨ 1919 ਦੇ ਵਿੱਚ ਇੰਡੀਅਨ ਮੈਡੀਕਲ ਸਰਵਿਸਿਜ਼, ਉਸ ਵੇਲੇ ਜੋ ਮੈਡੀਕਲ ਦਾ ਖੇਤਰ ਸੀ, ਉਸ ਦੇ ਵਿੱਚ ਇਹਨਾਂ ਨੇ ਡਿਪਲੋਮਾ ਕੀਤਾ ਤੇ ਰਾਵਲਪਿੰਡੀ ਦੇ ਵਿੱਚ ਫੌਜੀ ਹਸਪਤਾਲ ਦੇ ਵਿੱਚ ਇਹਨਾਂ ਦੀ ਉੱਥੇ ਸੇਵਾ ਸ਼ੁਰੂ ਹੋਈ। ਹੁਣ ਇੱਥੋਂ ਸ਼ੁਰੂ ਹੁੰਦਾ ਇੱਕ ਵੱਖਰਾ ਜੀਵਨ ਦੀਵਾਨ ਸਿੰਘ ਕਾਲੇਪਾਣੀ ਹੋਰਾਂ ਦਾ। ਉਹਨਾਂ ਦਿਨਾਂ ਦੇ ਵਿੱਚ ਇੰਗਲੈਂਡ ਦੇ ਸ਼ਹਿਜ਼ਾਦੇ ਦੀ ਭਾਰਤ ਦੇ ਵਿੱਚ ਆਮਦ ਸੀ ਤੇ ਡਿਗਸ਼ਈ 'ਚ ਜਿੱਥੇ ਸਵਾਗਤ ਹੋ ਰਹੇ ਸੀ, ਉੱਥੇ ਦੂਸਰੇ ਪਾਸੇ ਡਾਕਟਰ ਦੀਵਾਨ ਸਿੰਘ ਕਿਤੇ ਨਾ ਕਿਤੇ ਉਹਨਾਂ ਦੀ, ਕਿਉਂਕਿ ਸਾਹਿਤਕ ਸੋਚ ਸੀ ਜਾਂ ਵਿਰਸੇ ਤੋਂ ਪ੍ਰਭਾਵਿਤ ਸੀ, ਕਿ ਸਥਾਪਤੀ ਤੇ ਧੱਕੇਸ਼ਾਹੀ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਰੋਸ ਸੀ। ਲੋਕਾਂ ਦੇ ਨਾਲ ਮਿਲ ਕੇ ਉਹਨਾਂ ਨੇ ਵੀ ਵਿਰੋਧ ਕੀਤਾ। ਇੰਗਲੈਂਡ ਦੇ ਸ਼ਹਿਜ਼ਾਦੇ ਦਾ ਵਿਰੋਧ ਹੋਵੇ ਤੇ ਸਰਕਾਰ ਕਾਰਵਾਈ ਨਾ ਕਰੇ, ਇਉਂ ਤਾਂ ਹੋ ਨਹੀਂ ਸਕਦੀ। ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਨੌਕਰੀ ਉਹਨਾਂ ਦੀ ਮੁਅੱਤਲ ਹੋ ਗਈ, ਮੁਕੱਦਮੇ ਚੱਲੇ, ਤਕਲੀਫਾਂ ਸ਼ੁਰੂ ਹੋ ਗਈਆਂ, ਪਰ ਲੋਕ ਜਿਹੜੇ ਸਨ ਸਾਰੇ ਉਹਨਾਂ ਦੇ ਹਿੱਤ ਦੇ ਵਿੱਚ ਸਨ, ਇਸ ਕਰਕੇ ਉਹਨਾਂ ਦੇ ਵਿਰੁੱਧ ਕਿਸੇ ਨੇ ਗਵਾਹੀ ਨਾ ਦਿੱਤੀ। ਆਖਰਕਾਰ ਉਹਨਾਂ ਨੂੰ ਛੱਡਣਾ ਪਿਆ। ਪਰ ਸਰਕਾਰ ਨੇ, ਬ੍ਰਿਟਿਸ਼ ਸਰਕਾਰ ਨੇ ਜਿਹੜਾ ਆਪਣਾ ਉਸ ਵੇਲੇ ਅਖਤਿਆਰ ਕੀਤਾ, ਜੋ ਉਹਨਾਂ ਦਾ ਰਵੱਈਆ ਸੀ ਇਹਨਾਂ ਦੇ ਨਾਲ ਧੱਕੇਸ਼ਾਹੀ ਦਾ, ਤੇ ਇਹਨਾਂ ਦੀ ਦੂਰ ਬਦਲੀ ਕਰ ਦਿੱਤੀ, ਕਿਉਂਕਿ ਡਾਕਟਰ ਸਨ। ਤਬਾਦਲਾ ਇਹਨਾਂ ਦਾ ਜੋ ਰੰਗੂਨ ਦੇ ਵਿੱਚ, ਬਰਮਾ ਜੋ ਅੱਜ ਕੱਲ੍ਹ ਮਿਆਂਮਾਰ ਹੈ, ਉੱਥੇ ਇਹਨਾਂ ਨੂੰ ਨੌਕਰੀ ਤੇ ਭੇਜ ਦਿੱਤਾ ਗਿਆ। ਪਰ ਡਾਕਟਰ ਸਾਹਿਬ ਜਿੱਥੇ ਗਏ, ਉੱਥੇ ਹੀ ਉਹਨਾਂ ਨੇ ਚਾਰ ਚੰਨ ਲਾਏ, ਬੜੇ ਵਧੀਆ ਮਾਹੌਲ ਦੇ ਵਿੱਚ ਲੋਕਾਂ ਨਾਲ ਪਿਆਰ ਹੋਇਆ। ਉੱਥੇ ਵੀ ਉਹ ਸਰਕਾਰ ਦਾ, ਬ੍ਰਿਟਿਸ਼ ਸਰਕਾਰ ਦਾ ਕਿਤੇ ਨਾ ਕਿਤੇ ਵਿਰੋਧ ਕਰਦੇ ਰਹੇ। ਨੌਕਰੀ ਵੀ ਕਰ ਰਹੇ ਸੀ, ਪਰ ਨਾਲ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਰੋਸ ਵੀ ਸੀ। ਫਿਰ ਆਖਰਕਾਰ ਉਹਨਾਂ ਨੂੰ ਅੰਡਮਾਨ ਨਿਕੋਬਾਰ, ਜਦੋਂ ਅਸੀਂ ਜਿਨ੍ਹਾਂ ਨੂੰ ਕਾਲੇ ਪਾਣੀ, ਜਿੱਥੇ ਸਜ਼ਾਵਾਂ ਦਿੱਤੀਆਂ ਜਾਂਦੀਆਂ, ਉੱਥੇ ਭੇਜ ਦਿੱਤਾ ਗਿਆ। ਸੈਲੂਲਰ ਜੇਲ੍ਹ ਸੀ ਉੱਥੋਂ ਦੀ। ਹੁਣ ਇੱਥੋਂ ਇੱਕ ਜੀਵਨ ਦਾ ਉਹਨਾਂ ਦਾ ਜਿਹੜਾ ਪੜਾਅ ਸ਼ੁਰੂ ਹੁੰਦਾ, ਇੱਥੋਂ ਹੀ ਉਹਨਾਂ ਦੇ ਨਾਂ ਦੇ ਨਾਲ ਕਾਲੇ ਪਾਣੀ ਸ਼ਬਦ ਲੱਗਦਾ ਹੈ, ਕਿਉਂਕਿ ਉੱਥੇ ਗਏ, ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਜਿਹੜਾ ਉੱਥੋਂ ਦਾ ਬਕਾਇਦਾ ਚੀਫ ਕਮਿਸ਼ਨਰ ਸੀ, ਉਹ ਜਿਹੜੇ ਕੈਦੀ ਸਨ, ਜਿਨ੍ਹਾਂ 'ਚ ਹੁਣ ਥੋੜ੍ਹਾ ਜਿਹਾ ਇਸ ਗੱਲ ਨੂੰ ਸੋਚੀਏ, ਕੈਨੇਡਾ ਤੋਂ ਵੀ ਜਿਹੜੇ ਗਏ ਸਨ, ਉਹਨਾਂ 'ਚ ਵੀ ਅੰਡਮਾਨ ਨਿਕੋਬਾਰ ਕਾਲੇ ਪਾਣੀਆਂ ਦੀਆਂ ਸਜ਼ਾਵਾਂ 'ਚ ਗਦਰੀਆਂ ਦੇ ਵਿੱਚ ਸਨ, ਬੱਬਰ ਅਕਾਲੀਆਂ ਦੇ ਵਿੱਚ ਸਨ। ਉਹ ਸਾਰੇ ਇੱਥੋਂ ਵੀ ਤੇ ਉੱਥੋਂ ਹਰ ਥਾਂ ਤੋਂ ਜੇ ਕੋਈ ਕਿਸੇ ਨਾਲ ਜ਼ਿਆਦਾ ਧੱਕਾ ਕਰਨਾ ਹੁੰਦਾ ਸੀ ਤਾਂ ਕਾਲੇ ਪਾਣੀਆਂ ਦੀ ਸਜ਼ਾ, ਆਪਾਂ ਕਹਿੰਦੇ ਹਾਂ ਕਿ ਕਾਲੇ ਪਾਣੀ ਦੀ ਸਜ਼ਾ ਹੋਈ। ਉੱਥੇ ਡਾਕਟਰ ਸਾਹਿਬ ਬਤੌਰ ਡਾਕਟਰ ਸਨ, ਜਿਹੜੇ ਕੈਦੀ ਸਨ ਉਹਨਾਂ ਦੀ ਦੇਖਭਾਲ ਕਰਦੇ। ਤੇ ਇੱਕ ਗੁਰਦੁਆਰਾ ਉੱਥੇ ਸੀ ਜਿਹੜਾ ਕਿ ਫੌਜ ਨੇ ਬਣਾਇਆ ਸੀ ਜਾਂ ਉੱਥੋਂ ਦੀ ਜਿਹੜੀ ਬ੍ਰਿਟਿਸ਼ ਆਰਮੀ ਦੇ ਵੱਲੋਂ, ਉੱਥੇ ਇੱਕ ਖਾਸ ਨਿਯਮਤ ਸਿਸਟਮ ਸੀ। ਸਿਵਲ ਜਿਹੜੇ ਲੋਕ ਸਨ ਸਧਾਰਨ, ਉਹਨਾਂ ਨੂੰ ਉਹ ਸਹੂਲਤ ਨਹੀਂ ਸੀ। ਤੇ ਡਾਕਟਰ ਸਾਹਿਬ ਨੂੰ, ਕਿਉਂਕਿ ਉਹਨਾਂ ਦਾ ਥੋੜ੍ਹਾ ਨਾਬਰੀ ਦਾ ਸੁਭਾਅ ਸੀ, ਉੱਥੇ ਜਾ ਕੇ ਕਹਿੰਦੇ ਵੀ ਨਹੀਂ, ਆਪਾਂ ਗੁਰਦੁਆਰਾ ਲੋਕਾਂ ਲਈ ਬਣਾਉਣਾ ਤੇ ਅਲੱਗ ਬਣਾਉਣਾ। ਤੇ ਗੁਰਦੁਆਰਾ ਸਥਾਪਿਤ ਕਰਨ ਲਈ ਤਿਆਰ ਹੋ ਗਏ। ਜਿਹੜੇ ਕੈਦੀ ਸਨ, ਜਿਹੜੇ ਰਿਹਾਅ ਵੀ ਹੋ ਚੁੱਕੇ ਸਨ, ਉੱਥੇ ਹੀ ਵਸ ਗਏ ਬਹੁਤ। ਇਹ ਵੀ ਇੱਕ ਇਤਿਹਾਸ ਹੈ ਉੱਥੋਂ ਦਾ ਪੋਰਟ ਬਲੇਅਰ ਤੇ ਹੁਣ ਵੀ ਜਿਹੜਾ ਜਾਂਦਾ ਉੱਥੇ, ਜਿਹੜਾ ਜਾ ਕੇ ਅੰਡਮਾਨ ਨਿਕੋਬਾਰ ਦੇ ਵਿੱਚ ਜਾ ਕੇ ਪਤਾ ਲੱਗਦਾ ਹੈ, ਇਸ ਵੇਲੇ 7-8 ਲੱਖ ਦੀ ਕੁਝ ਜ਼ਿਆਦਾ ਆਬਾਦੀ ਹੋ ਚੁੱਕੀ ਹੈ, 2% ਸਿੱਖ ਨੇ ਸਿਰਫ। ਤੇ ਉਦੋਂ ਵੀ ਇੰਨੇ ਕੁ ਸਨ ਜਿੰਨੇ ਕੁ ਉਸ ਵੇਲੇ ਦੀ ਵਸੋਂ ਸੀ। ਪਰ ਲੋਕਾਂ ਨੂੰ ਉਤਸ਼ਾਹਤ ਕੀਤਾ ਤੇ ਜਿਹੜੇ ਸਾਬਕਾ ਕੈਦੀ ਸਨ ਉਹਨਾਂ ਨੂੰ ਨਾਲ ਲਿਆ, ਆਪ ਅੱਗੇ ਹੋਏ, ਜਗ੍ਹਾ ਲਈ ਤੇ ਗੁਰਦੁਆਰਾ ਸ਼ੁਰੂ ਕਰ ਦਿੱਤਾ। ਸਵੇਰੇ 4 ਵਜੇ ਉੱਥੇ ਜਾਣਾ, ਸੇਵਾ ਕਰਨੀ ਤੇ ਨਾਲ ਕਿਹਾ ਕਿ ਗੁਰਦੁਆਰੇ ਦੇ ਵਿੱਚ ਸਕੂਲ ਬਣਾਉਣਾ ਹੈ। ਸਕੂਲ, ਪਹਿਲਾ ਪੰਜਾਬੀ ਸਕੂਲ ਅੰਡਮਾਨ ਦੇ ਵਿੱਚ ਕਾਲੇ ਪਾਣੀਆਂ ਦੇ ਉਸ ਥਾਂ ਤੇ ਇਹਨਾਂ ਨੇ ਬਣਾਇਆ। ਫਿਰ ਕਮਾਲ ਦੀ ਗੱਲ ਸੀ, ਇਕੱਲਾ ਪੰਜਾਬੀ ਸਕੂਲ ਨਹੀਂ, ਉੱਥੇ ਕੁਝ ਤਾਮਿਲ ਸਨ, ਉਹਨਾਂ ਲਈ ਬੰਗਾਲੀ ਸਨ, ਤੇਲਗੂ ਦੇ ਵਿੱਚ, ਤਾਮਿਲ ਦੇ ਵਿੱਚ। ਉੱਥੇ ਉਹਨਾਂ ਨੂੰ ਕਿਹਾ ਵੀ ਆਓ ਵੀ ਤੁਸੀਂ ਵੀ ਅਧਿਆਪਕ ਲੱਗੋ ਤੇ ਪੜ੍ਹਾਓ। ਉੱਥੇ ਨਾਲੋਂ ਨਾਲ ਟੀਮ ਐਸੀ ਤਿਆਰ ਕਰ ਲਈ ਤੇ ਮੁੰਡੇ ਕੁੜੀਆਂ ਜਿਹੜੀਆਂ ਸਾਰੇ ਜਿੰਨੇ ਵੀ ਸਨ, ਉਹਨਾਂ ਨੂੰ ਬੱਚਿਆਂ ਨੂੰ ਉਤਸ਼ਾਹਿਤ ਕੀਤਾ। ਇੰਨੀ ਲੋਕਪ੍ਰਿਯਤਾ ਹੋ ਗਈ ਕਿ ਲੋਕ ਡਾਕਟਰ ਦੀਵਾਨ ਸਿੰਘ ਨੂੰ ਇਹ ਸਮਝਦੇ ਸੀ ਕਿ ਇਹ ਤਾਂ ਸਾਡਾ ਰੱਬ ਹੀ ਹੈ, ਇਹ ਤਾਂ ਪਤਾ ਨਹੀਂ ਕਿੱਥੋਂ ਫਰਿਸ਼ਤਾ ਕੋਈ ਭੇਜਿਆ ਗਿਆ, ਇੰਨਾ ਪਿਆਰ। ਤੇ ਜਿਹੜੇ ਕੈਦੀ ਸਨ, ਜੋ ਸਰਕਾਰੀ ਤੌਰ ਤੇ ਨੌਕਰੀ ਕਰਦੇ ਸਨ, ਉਹ ਤਨਖਾਹ ਮਿਲਦੀ, ਪਰ ਜਿਹੜੇ ਕੈਦੀ ਸਨ ਉਹਨਾਂ ਦਾ ਫ੍ਰੀ ਇਲਾਜ ਕਰਦੇ। ਪਿਆਰ ਇੰਨਾ ਬਣ ਗਿਆ, ਸਾਂਝ ਇੰਨੀ ਬਣ ਗਈ ਕਿ ਉਸ ਸਾਰੇ ਇਲਾਕੇ ਦੇ ਵਿੱਚ ਡਾਕਟਰ ਦੀਵਾਨ ਸਿੰਘ ਨੂੰ ਮਕਬੂਲ ਇੱਕ ਸ਼ਖਸੀਅਤ ਦੇ ਤੌਰ ਤੇ ਸਤਿਕਾਰਿਆ ਗਿਆ। ਪਰ ਉਹਨਾਂ ਦਿਨਾਂ ਦੇ ਵਿੱਚ ਹੀ ਸੰਨ 1942 ਨੂੰ ਕੀ ਹੁੰਦਾ ਹੈ, ਜਿਹੜਾ ਇਤਿਹਾਸਕ ਮੋੜ ਆਉਂਦਾ ਹੈ, ਉਹ ਇਹ ਹੈ ਕਿ ਬ੍ਰਿਟਿਸ਼ ਤੇ ਜਾਪਾਨੀਆਂ ਦੇ ਵਿੱਚ ਜਿਹੜਾ ਉਸ ਵੇਲੇ ਪਹਿਲੇ ਦੂਜੇ ਵਿਸ਼ਵ ਯੁੱਧ ਦੇ ਵਿੱਚ ਜੋ ਹਾਲਾਤ ਬਣਦੇ ਨੇ, ਅੰਡਮਾਨ ਟੀਪੂ ਜਿਹੜਾ ਸੀ ਉਹ ਅੰਗਰੇਜ਼ਾਂ ਨੂੰ ਛੱਡਣਾ ਪਿਆ। ਜਿਹੜੇ ਉਹਨਾਂ ਦੇ ਆਪਣੇ ਸਨ, ਉਹਨਾਂ ਨੂੰ ਉਹਨੇ ਕਿਹਾ ਕਿ ਤੁਸੀਂ ਛੱਡ ਕੇ ਇੱਥੋਂ ਆ ਜਾਓ, ਕਿਉਂਕਿ ਇਹ ਹੁਣ ਜਾਪਾਨੀਆਂ ਦੇ ਕਬਜ਼ੇ 'ਚ ਆ ਗਿਆ।
1942 ਦੇ ਵਿੱਚ ਜਪਾਨੀਆਂ ਨੇ ਉੱਥੇ ਕਬਜ਼ਾ ਕਰ ਲਿਆ, ਪਰ ਡਾਕਟਰ ਦੀਵਾਨ ਸਿੰਘ, 1938 ਦੇ ਵਿੱਚ ਗੁਰਦੁਆਰਾ ਬਣਿਆ। ਗੁਰਦੁਆਰੇ ਤੋਂ ਬਾਅਦ ਸੰਗਤਾਂ ਜੁੜਨ ਲੱਗ ਗਈਆਂ, ਸਕੂਲ ਖੁੱਲ੍ਹ ਗਿਆ, ਰਿਹਾਇਸ਼ ਵਾਸਤੇ ਜਿਹੜੇ ਕੋਈ ਲੋਕ ਆਉਂਦੇ ਸਨ, ਥੱਲੇ ਜਗ੍ਹਾ ਮੁਫਤ ਦੇ ਵਿੱਚ ਉੱਥੇ ਵਸਦੇ ਰਹਿੰਦੇ। ਸਾਰਿਆਂ ਦੇ ਨਾਲ ਮਾਹੌਲ ਸੀ, ਕਹਿੰਦੇ ਅਸੀਂ ਛੱਡ ਕੇ ਨਹੀਂ ਜਾਣਾ। ਜਿਹੜੇ ਉੱਥੋਂ ਦੇ ਲੋਕ ਵੀ ਸਨ, ਉਹ ਵੀ ਕਹਿੰਦੇ ਕਿ ਅਸੀਂ ਇੱਥੇ ਵਸਾਂਗੇ। ਕੁਝ ਸਰਕਾਰੀ ਪੱਖੀ ਛੱਡ ਕੇ ਆ ਗਏ। ਇੱਥੇ ਜਦੋਂ ਇਹ ਹਾਲਾਤ ਬਣੇ ਤਾਂ ਜਪਾਨੀਆਂ ਨੇ ਇਹ ਕਿਹਾ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ, ਜਿਹੜੇ ਇੱਥੋਂ ਦੇ ਲੋਕ ਆ, ਸਾਨੂੰ ਕੀ ਸਹਿਯੋਗ ਦੇਣਗੇ? ਹੁਣ ਡਾਕਟਰ ਸਾਹਿਬ ਉਹਨਾਂ ਦੇ ਪ੍ਰਤੀਨਿਧ ਆ ਸਾਰੇ ਲੋਕਾਂ ਦੇ, ਚੀਫ ਮੈਡੀਕਲ ਆਫੀਸਰ ਵੀ ਆ ਉਸ ਇਲਾਕੇ ਦੇ। ਉਹ ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਕਿ ਏਸ਼ੀਆ ਜਿਹੜਾ ਹੈ ਬ੍ਰਿਟਿਸ਼ ਤੋਂ ਮੁਕਤ ਹੋਵੇ, ਅਸੀਂ ਇਸ ਦੇ ਖਿਲਾਫ ਹਾਂ, ਪਰ ਅਸੀਂ ਇੱਕ ਚੰਗੀ ਜ਼ਿੰਦਗੀ ਇੱਥੇ ਬਸਰ ਕਰਨਾ ਚਾਹੁੰਦੇ ਹਾਂ ਤੇ ਜੇਕਰ ਤੁਸੀਂ ਚੰਗੀ ਜ਼ਿੰਦਗੀ ਦਿਓਗੇ ਤਾਂ ਸਾਡਾ ਕੋਈ ਤੁਹਾਡੇ ਨਾਲ ਵਿਰੋਧ ਨਹੀਂ। ਅਜੇ ਕੁਝ ਹੀ ਸਮਾਂ ਹੋਇਆ ਸੀ ਕਿ ਜਿਹੜੇ ਜਾਪਾਨੀ ਸਨ, ਉਹਨਾਂ ਨੇ ਬਦਮਾਸ਼ਾਂ ਰਾਹੀਂ, ਧੱਕੇਸ਼ਾਹੀ ਰਾਹੀਂ ਜੋ ਆਪਣਾ ਕਿਰਦਾਰ ਸ਼ੁਰੂ ਕੀਤਾ ਨਾ, 1942 ਤੋਂ 45 ਤੱਕ 3 ਸਾਲਾਂ ਦੇ ਵਿੱਚ। ਇੱਥੇ ਮੈਂ ਇਹ ਗੱਲ ਕਰਨੀ ਚਾਹਾਂਗਾ ਕਿ ਅੱਜ ਤੱਕ ਅਸੀਂ ਕੇਵਲ ਤੇ ਕੇਵਲ ਬ੍ਰਿਟਿਸ਼ ਬਸਤੀਵਾਦ ਨੂੰ ਬਹੁਤ ਉਭਾਰ ਕੇ ਵਿਚਾਰਿਆ ਕਿ ਜਿਹੜਾ ਬ੍ਰਿਟਿਸ਼ ਸਾਮਰਾਜ ਸੀ, ਉਹਦਾ ਕਿੰਨਾ ਜ਼ੁਲਮ ਸੀ। ਤੁਸੀਂ ਹੈਰਾਨ ਹੋਵੋਗੇ, ਉਹਨਾਂ ਦਾ ਸਦੀਆਂ ਦਾ ਜ਼ੁਲਮ ਤੇ ਜਾਪਾਨੀਆਂ ਦਾ 3 ਸਾਲਾਂ ਦਾ ਜ਼ੁਲਮ ਉਹਨੂੰ ਮਾਤ ਪਾਉਂਦਾ ਸੀ। ਜਿਹੜੇ ਲੋਕਾਂ ਤੇ ਉਹਨਾਂ ਨੇ ਜੋ ਤਸ਼ੱਦਦ ਉੱਥੇ ਢਾਇਆ, ਉਹ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ। ਉਹਦੀਆਂ ਉਦਾਹਰਨਾਂ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਡਾਕਟਰ ਸਾਹਿਬ ਨੂੰ ਇਸੇ ਕਰਕੇ ਮੈਂ ਕਹਿੰਦਾ ਵੀ ਐਡਾ ਵੱਡਾ ਸ਼ਖਸ, ਉਹ ਬਿਲਕੁਲ ਅੱਖੋਂ ਪਰੋਖੇ ਹੈ ਡਾਕਟਰ ਦੀਵਾਨ ਸਿੰਘ ਕਾਲੇਪਾਣੀ। 23 ਅਕਤੂਬਰ, ਇਹਨਾਂ ਹੀ ਦਿਨਾਂ ਦੇ ਵਿੱਚ ਸੰਨ 1943 ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਸਲ 'ਚ ਹੋਇਆ ਕੀ ਕਿ ਜਿਹੜੇ ਉੱਥੋਂ ਦੇ ਗੁੰਡਾ ਅਨਸਰ ਸਾਰੇ ਕਾਬਜ਼ ਹੋਏ, ਉਹਨਾਂ ਨੇ ਉੱਥੋਂ ਦੀਆਂ ਬੱਚੀਆਂ ਜਿਹੜੀਆਂ ਭਾਰਤ ਦੇ ਵੱਖ-ਵੱਖ ਹਿੱਸਿਆਂ 'ਚੋਂ ਸਨ, ਉਹਨਾਂ ਨੂੰ ਵੇਸਵਾ ਗਮਨੀ ਵੱਲ ਧੱਕਣਾ ਸ਼ੁਰੂ ਕਰ ਦਿੱਤਾ। ਜਿਹੜੇ ਲੋਕ ਸਨ, ਉਹਨਾਂ ਤੇ ਜ਼ਬਰ ਕਰਨਾ ਸ਼ੁਰੂ ਕਰ ਦਿੱਤਾ ਤੇ ਡਾਕਟਰ ਸਾਹਿਬ ਇਸ ਗੱਲ ਦਾ ਵਿਰੋਧ ਕਰਨ ਲੱਗੇ। ਆਖਰਕਾਰ ਕੀ ਹੋਇਆ? ਕਹਿੰਦੇ ਜਿਹੜੀ ਇਹ ਜਗ੍ਹਾ ਗੁਰਦੁਆਰੇ ਦੀ, ਇੱਥੋਂ ਸਕੂਲ ਬੰਦ ਕਰੋ, ਇਹ ਜਗ੍ਹਾ ਸਾਨੂੰ ਦਿਓ। ਕਰਨਾ ਕੀ ਹੈ? ਡਾਕਟਰ ਸਾਹਿਬ ਕਹਿੰਦੇ ਵੀ ਇਹ ਜਗ੍ਹਾ ਤਾਂ ਲੋਕਾਂ ਨੇ ਮਿਹਨਤ ਨਾਲ ਬਣਾਈ ਹੈ। ਉੱਥੇ ਪੰਜਾਬੀ ਸਭਾ ਬਣਾਈ ਸੀ ਡਾਕਟਰ ਸਾਹਿਬ ਨੇ। ਜਿਹੜੀ ਪੰਜਾਬੀ ਸਭਾ ਸਥਾਪਿਤ ਕੀਤੀ ਸੀ ਉਸ ਜਗ੍ਹਾ ਤੇ, ਸਾਰੇ ਉਹਨਾਂ ਵਰਗੇ ਸੁਭਾਅ ਦੇ ਮਾਲਕ ਸਨ। ਉੱਥੇ ਕੋਰੀਆ ਤੋਂ ਵੇਸ਼ਵਾ ਗਮਨੀ ਦੇ ਵਾਸਤੇ ਜਿਹੜਾ ਗੁਰਦੁਆਰਾ ਸੀ ਨਾ, ਗੁਰਦੁਆਰੇ ਦੇ ਵਿੱਚ ਉਹਨਾਂ ਔਰਤਾਂ ਨੂੰ ਕਹਿੰਦੇ ਅਸੀਂ ਇੱਥੇ ਰੱਖਣਾ ਤਾਂ ਕਿ ਜਿਹੜੇ ਸਾਡੇ ਫੌਜੀ ਜਾਂ ਜਾਪਾਨੀ ਆ, ਉਹ ਐਸ਼ ਪ੍ਰਸਤੀ ਕਰ ਸਕਣ, ਇਹ ਕੰਮ ਕਰਨਾ। ਤੇ ਡਾਕਟਰ ਸਾਹਿਬ ਕਹਿੰਦੇ ਵੀ ਜਾਨ ਚਲੀ ਜਾਏ, ਇਹ ਕੰਮ ਤਾਂ ਨਹੀਂ ਅਸੀਂ ਹੋਣ ਦਿੰਦੇ। ਗੁਰਦੁਆਰੇ 'ਚ ਇਹ ਬੇਹੁਰਮਤੀ ਤੇ ਇਹ ਤਾਂ ਸਾਡੇ ਕੋਲੋਂ ਬਰਦਾਸ਼ਤ ਹੋ ਹੀ ਨਹੀਂ ਸਕਦੀ। ਹੁਣ ਜਦੋਂ ਇਹ ਗੱਲ ਹੋਈ ਤੇ ਧੱਕੇ ਨਾਲ ਇਹਨਾਂ ਨੂੰ ਜਿਹੜਾ ਉੱਥੋਂ ਦਾ ਰੇਡੀਓ ਸੀ ਲੈ ਕੇ ਕਹਿੰਦੇ ਵੀ ਤੁਸੀਂ ਇਹ ਕਹੋ ਕਿ ਤੁਸੀਂ ਜਪਾਨੀਆਂ ਦੇ ਹੱਕ ਦੇ ਵਿੱਚ, ਸਾਡੀ ਫੌਜ ਦੇ ਹੱਕ ਦੇ ਵਿੱਚ ਹੋ ਤੇ ਤੁਸੀਂ ਓਪਨਲੀ ਖੁੱਲ੍ਹੇ ਤੌਰ ਤੇ ਜਿਹੜਾ ਹੈ ਬਗਾਵਤ ਕਰੋ ਤੇ ਬ੍ਰਿਟਿਸ਼ ਦੇ ਉਲਟ ਦੂਜੇ ਵਿਸ਼ਵ ਯੁੱਧ 'ਚ ਸਾਡੀ ਧਿਰ ਬਣੋ। ਤੇ ਇਹਨਾਂ ਨੇ ਕਿਹਾ ਕਿ ਜੋ ਤੁਸੀਂ ਜ਼ਬਰ ਕਰ ਰਹੇ ਹੋ, ਜੋ ਧੱਕਾ ਕਰ ਰਹੇ ਹੋ, ਅਸੀਂ ਇਸ ਦੇ ਨਾਲ ਸਹਿਮਤ ਨਹੀਂ, ਸਾਡੇ ਲੋਕਾਂ ਤੇ ਤਾਂ ਤੁਸੀਂ ਇੰਨਾ ਤਸ਼ੱਦਦ ਢਾਇਆ। ਤੇ ਉੱਥੇ ਇੱਕ ਹਿੰਦੁਸਤਾਨੀ ਵਿਅਕਤੀ ਸੀ ਜਿਹੜਾ ਕਿ, ਕਿਉਂਕਿ ਗੱਦਾਰਾਂ ਦੀ ਸਿਲਸਿਲੇਵਾਰ ਅਸੀਂ ਗੱਲ ਅਕਸਰ ਕਰਦੇ ਹਾਂ, ਉਹ ਵੀ ਉਹਨਾਂ 'ਚ ਸ਼ਾਮਲ ਸੀ। ਉਹ ਚਾਹੁੰਦਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਤੇ ਬ੍ਰਿਟਿਸ਼ ਐਮਪਾਇਰ ਦੇ ਹੱਕੀ ਹੋਣ ਦਾ ਧੱਬਾ ਲੱਗੇ ਤੇ ਇਹ ਪਰੇ ਹੋਣ ਤੇ ਮੈਂ ਮੈਡੀਕਲ ਆਫੀਸਰ ਇੱਥੋਂ ਦਾ ਬਣਾਂ। ਤੇ ਉਹਨੇ ਪੂਰਾ ਜਿਹੜਾ ਜਪਾਨੀਆਂ ਦਾ ਜੋ ਉੱਥੋਂ ਦਾ ਬਸਤੀਵਾਦੀ ਦੌਰ ਸੀ, ਉਸ ਦਾ ਹੱਥ ਠੋਕਾ ਬਣੇ ਉਹ ਲੋਕ, ਤੇ ਡਾਕਟਰ ਸਾਹਿਬ ਦੇ ਉਲਟ ਜਿਹੜਾ ਹੈ ਪੂਰਨ ਤੌਰ ਤੇ ਜਿਹੜਾ ਪ੍ਰਚਾਰ ਸ਼ੁਰੂ ਕੀਤਾ। ਸਰਕਾਰ ਨੇ 23 ਅਕਤੂਬਰ 1943 ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਸੈਲੂਲਰ ਜੇਲ੍ਹ, ਜਿੱਥੇ ਉਹ ਚੀਫ ਮੈਡੀਕਲ ਆਫੀਸਰ ਸਨ, ਉਸੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਸੁੱਟਿਆ ਗਿਆ। ਉਹਨਾਂ ਦੇ ਸਰੀਰ ਤੇ ਜੋ ਤਸ਼ੱਦਦ ਕੀਤਾ ਗਿਆ, ਉਹਦੇ ਬਾਰੇ ਜੇਕਰ ਤੁਸੀਂ ਜ਼ਿਆਦਾ ਜਾਣਨਾ ਹੋਵੇ ਤੇ ਉਹ ਇਤਿਹਾਸ ਉੱਥੇ ਗੁਰਦੁਆਰਾ ਸਥਾਪਿਤ ਹੈ, ਹੁਣ ਵੀ ਬੜੇ ਚੰਗੇ ਉੱਥੇ ਜਿਹੜੇ ਲੋਕ ਜਾਂਦੇ ਨੇ, ਉਹ ਗੁਰਦੁਆਰਾ ਐਸਾ ਕਿ ਉੱਥੇ ਰਹਿ ਵੀ ਸਕਦੇ ਨੇ ਲੋਕ, ਵਸ ਵੀ ਸਕਦੇ ਨੇ। ਲੱਕੜ ਦਾ ਬਣਾਇਆ ਸੀ ਡਾਕਟਰ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ, ਬੜਾ ਪਿਆਰਾ ਸਥਾਨ ਹੈ। ਤੇ ਵਿਆਹ ਸ਼ਾਦੀ ਵੀ ਹੁੰਦੇ ਨੇ, ਉਹ ਮੁਫਤ ਵਾਂਗੂ ਹੀ ਉੱਥੇ ਸਾਦਾ ਲੰਗਰ ਹੁੰਦਾ ਹੈ ਤੇ ਜਿਹੜੇ ਉੱਥੇ ਜਾਂਦੇ ਨੇ ਲੋਕ ਬੜੇ ਪ੍ਰਭਾਵਿਤ ਹੁੰਦੇ ਨੇ। ਉਹ ਲੋਕ ਜ਼ੁਬਾਨ ਤੇ ਉਹਨਾਂ ਦੇ ਤਸ਼ੱਦਦ ਦੀ ਗੱਲ ਚੜ੍ਹੀ ਹੋਈ ਹੈ, ਜਿਹੜਾ ਜਪਾਨੀਆਂ ਨੇ ਤਸ਼ੱਦਦ ਕੀਤਾ। ਇੱਥੇ ਮੈਂ ਇੱਕ ਟੂਕ ਮਾਤਰ ਹੋਰ ਗੱਲ ਕਰਨੀ ਚਾਹਾਂਗਾ, ਉਹ ਇਹ ਹੈ, ਅਸੀਂ ਨਾ ਅਕਸਰ ਬ੍ਰਿਟਿਸ਼ ਸਾਮਰਾਜ ਦੇ ਸੰਬੰਧ ਦੇ ਵਿੱਚ ਗੱਲ ਕਰਦੇ ਹਾਂ, ਜਿਹੜੀਆਂ ਗੱਲਾਂ ਨੂੰ ਅੱਖੋਂ ਪਰੋਖੇ ਕਰ ਜਾਂਦੇ ਹਾਂ, ਉਹਨਾਂ ਦੇ ਵਿੱਚੋਂ ਇੱਕ ਇਹ ਵੀ ਹੈ ਕਿ ਜਦੋਂ ਜਪਾਨੀ ਬੇੜਾ ਕੈਨੇਡਾ ਦੀ ਧਰਤੀ ਤੇ ਆਉਂਦਾ ਹੈ, ਜਿਹੜਾ ਕਿ ਬਾਬਾ ਗੁਰਦਿੱਤ ਸਿੰਘ ਹੋਰੀਂ ਤੇ ਉਹਨਾਂ ਦੇ ਸਾਥੀ ਲੈ ਕੇ ਉਹਦਾ ਨਾਮਕਰਨ ਗੁਰੂ ਨਾਨਕ ਜਹਾਜ਼ ਕਰਦੇ ਨੇ, ਤੇ ਅਸੀਂ ਜਪਾਨੀ ਨਾਮ ਕਾਮਾਗਾਟਾ ਮਾਰੂ ਨੂੰ ਪ੍ਰਚਾਰ ਕੇ ਅਮਰ ਕਰ ਦਿੱਤਾ ਹੈ। ਤੁਸੀਂ ਯਕੀਨ ਮੰਨੋ ਕਿ ਜਪਾਨੀ ਕੰਪਨੀ ਨੇ ਜੋ 377 ਮੁਸਾਫਰਾਂ ਤੇ ਤਸ਼ੱਦਦ ਢਾਇਆ, ਉਹ ਅੱਜ ਤੱਕ ਕਿਸੇ ਸਾਹਿਤਕਾਰ, ਲੇਖਕ, ਚਿੰਤਕ ਨੇ ਉਹਦੇ ਤੇ ਵਿਚਾਰ ਨਹੀਂ ਕੀਤੀ। ਬਾਬਾ ਗੁਰਦਿੱਤ ਸਿੰਘ ਜੀ ਦੀ ਸਵੈ ਜੀਵਨੀ ਹੈ, ਉਹ ਪੜ੍ਹੋ। ਇੱਥੋਂ ਤੱਕ ਕਿ ਜਦੋਂ ਇਹ ਜਹਾਜ਼ ਇੱਥੇ ਪਹੁੰਚਿਆ ਤੇ ਇਹ ਕਿਹਾ ਗਿਆ ਕਿ ਸਾਨੂੰ ਕਿਸ਼ਤਾਂ ਦੋ ਬਾਬਾ ਗੁਰਦਿੱਤ ਸਿੰਘ ਹੋਰਾਂ ਨੇ 11-11 ਹਜ਼ਾਰ ਦੀਆਂ ਤਾਰ ਦਿੱਤੀਆਂ ਸੀ, 66,000 ਤੇ ਲਿਆ, ਤੇ ਕਹਿੰਦੇ ਵੀ ਤੀਜੀ ਕਿਸ਼ਤ ਦਿਓ, ਨਹੀਂ ਤਾਂ ਜਹਾਜ਼ ਇੱਥੇ ਹੀ ਅਸੀਂ ਮੁਸਾਫਰਾਂ ਸਣੇ ਵਾਪਸ ਲੈ ਜਾਣਾ। ਤੇ ਉਹ ਕਹਿੰਦੇ ਵੀ ਸਾਡੀ ਸਾਰੀ ਜ਼ਿੰਦਗੀ ਦੀ ਮੁਸਾਫਰਾਂ ਦੀ ਕਮਾਈ ਲੱਗੀ ਹੈ, ਤੁਸੀਂ ਧੱਕਾ ਕਿਉਂ ਕਰਦੇ ਹੋ? ਤੇ ਉਹ ਕਾਮਾਗਾਟਾ ਮਾਰੂ ਸਟੀਮਸ਼ਿਪ ਕੰਪਨੀ, ਉਹਦਾ ਪੂਰਾ ਜੋ ਅਮਲਾ ਫੈਲਾ, ਜਪਾਨੀ ਲੋਕ ਜਿੰਨੇ ਵੀ ਉਸ ਦੇ ਸਾਰੇ ਦੇ ਸਾਰੇ ਬਸਤੀਵਾਦੀ ਕਾਰਪੋਰੇਟ ਕੰਪਨੀ ਦੇ ਸਨ, ਉਹਨਾਂ ਨੇ ਜੋ ਉਸ ਵੇਲੇ ਪੂਰੇ ਦਾ ਪੂਰਾ ਅੰਗਰੇਜ਼ਾਂ ਨਾਲ, ਇੱਥੋਂ ਦੇ ਬ੍ਰਿਟਿਸ਼ ਡੋਮੀਨੀਅਨ ਨਾਲ ਮਿਲ ਕੇ ਕੀਤਾ, ਉਹ ਇੱਕ ਲੰਮਾ ਇਤਿਹਾਸ ਹੈ। ਮੈਂ ਇਸ ਗੱਲ ਨੂੰ ਤਾਂ ਕਰ ਰਿਹਾ ਕਿਉਂਕਿ ਅਸੀਂ ਕਈ ਵਾਰ ਨਾ ਪੂਰੀ ਸੱਚਾਈ ਨਹੀਂ ਦੇਖਦੇ। ਅਸੀਂ ਬ੍ਰਿਟਿਸ਼ ਅੰਪਾਇਰ ਦੇ ਖਿਲਾਫ ਚੱਲਦੇ ਹਾਂ ਤੇ ਉਹ ਚੱਲਣਾ ਵੀ ਬਣਦਾ ਹੈ ਤੇ ਉਹਦੇ ਨਾਲ ਦੂਜੀਆਂ ਬਸਤੀਵਾਦੀ ਤਾਕਤਾਂ ਨੂੰ ਅੱਖੋਂ ਪਰੋਖੇ ਕਰ ਜਾਂਦੇ ਹਾਂ। ਡਾਕਟਰ ਦੀਵਾਨ ਸਿੰਘ ਹੋਰਾਂ ਨੂੰ ਅਰੈਸਟ ਕੀਤਾ ਗਿਆ। ਉਹਨਾਂ ਨੂੰ ਲੋਹੇ ਦੀਆਂ ਕੁਰਸੀਆਂ ਗਰਮ ਕਰਕੇ ਥੱਲੇ ਅੱਗ ਬਾਲ ਕੇ ਉਹਦੇ ਤੇ ਬਿਠਾਇਆ ਗਿਆ। ਉਹਨਾਂ ਦੇ ਸਰੀਰ ਦੇ ਜਿਹੜੇ ਮਾਸ ਨੂੰ ਨੋਚਿਆ ਗਿਆ। ਕੇਸ ਦਾੜ੍ਹੀ ਵਾਲੇ ਗੁਰਸਿੱਖ ਸਮਰਪਿਤ ਸਿੱਖ ਸਨ, ਦਾੜ੍ਹੀ ਤੇ ਕੇਸਾਂ ਦਾ ਕੱਲਾ ਕੱਲਾ ਵਾਲ ਨੋਚਿਆ ਗਿਆ ਉਹਨਾਂ ਦਾ। ਤੁਸੀਂ ਜੇ ਪੜ੍ਹੋਗੇ ਨਾ, ਇੱਕ ਚੈਪਟਰ ਹੈ ਕਿ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਤੇ ਤਸ਼ੱਦਦ। ਮੈਨੂੰ ਸਾਹਿਤਕ ਸੰਸਥਾਵਾਂ ਤੇ ਇਤਰਾਜ਼ ਹੈ ਕਿ ਐਡਾ ਵੱਡਾ ਵਿਅਕਤੀ ਜਿਹਨੇ ਇੰਨਾ ਸਾਹਿਤ ਵੀ ਲਿਖਿਆ ਤੇ ਸਾਹਿਤ ਦਾ ਰੂਪ ਹੀ ਹੋ ਗਿਆ, ਸਮਰਪਿਤ ਹੋ ਗਿਆ, ਉਹਦੇ ਬਾਰੇ ਵਿਚਾਰਾਂ ਕਿਉਂ ਨਹੀਂ, ਉਹਦੇ ਬਾਰੇ ਚਰਚਾ ਕਿਉਂ ਨਹੀਂ? ਤੇ ਜਦੋਂ ਇੰਨਾ ਤਸ਼ੱਦਦ ਕਰਕੇ ਆਖਰਕਾਰ ਸਰੀਰ ਦੀਆਂ ਹੱਡੀਆਂ ਟੁੱਟ ਗਈਆਂ, ਪੂਰਨ ਤੌਰ ਤੇ ਉਹਨਾਂ ਨੂੰ ਲਾਚਾਰ ਕਰ ਦਿੱਤਾ ਗਿਆ, ਪੁੱਠਾ ਲਟਕਾ ਲਟਕਾ ਕੇ ਬਿਜਲੀ ਦੇ ਝਟਕੇ ਦਿੱਤੇ ਗਏ। ਪਰ ਡਾਕਟਰ ਸਾਹਿਬ ਕਹਿੰਦੇ, ਜਿਹੜਾ ਮੈਂ ਗੁਨਾਹ ਹੀ ਨਹੀਂ ਕੀਤਾ, ਤੁਸੀਂ ਮੈਥੋਂ ਕੀ ਕਬੂਲ ਕਰਵਾ ਰਹੇ ਹੋ? ਮੈਂ ਤਾਂ ਆਪਣੇ ਲੋਕਾਂ ਲਈ ਖੜ੍ਹਾ। ਤੇ ਆਖਰਕਾਰ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਹੋਇਆ ਕਿ 14 ਜਨਵਰੀ 1944 ਨੂੰ ਜਦੋਂ ਇੰਨਾ ਜ਼ੁਲਮ ਹੋ ਰਿਹਾ, ਉਹਦੇ ਦੌਰਾਨ ਜਿਹੜੀਆਂ ਇਹਨਾਂ ਦੀਆਂ ਕਵਿਤਾਵਾਂ ਦੀ ਇੱਕ ਬੜੀ ਖੂਬਸੂਰਤ ਰਚਨਾ ਦੇ ਵਿੱਚੋਂ ਇਹ ਸ਼ਬਦ ਨੇ, ਜਿਹੜਾ ਕਿ ਉਹਨਾਂ ਜ਼ਾਲਮਾਂ ਨੂੰ ਸੰਬੋਧਨ ਕਰਦਿਆਂ ਇਹਨਾਂ ਨੇ ਲਿਖੇ: ਤੈਨੂੰ ਨਾਜ਼ ਹੈ ਆਪਣੀ ਜਫਾ ਉੱਤੇ, ਤੈਨੂੰ ਨਾਜ਼ ਹੈ ਆਪਣੀ ਜਫਾ ਉੱਤੇ, ਸਾਨੂੰ ਮਾਣ ਹੈ ਆਪਣੀ ਵਫਾ ਉੱਤੇ। ਤੈਨੂੰ ਫਖਰ ਹੈ ਆਪਣੇ ਜ਼ੁਲਮ ਉੱਤੇ, ਸਾਨੂੰ ਫਖਰ ਹੈ ਸੇਵਾ ਦੇ ਚਾਅ ਉੱਤੇ। ਤੈਨੂੰ ਮਾਣ ਹੈ ਜਬਰ ਤੇ ਜ਼ੋਰ ਉੱਤੇ, ਸਾਨੂੰ ਤਕਵਾ ਹੈ ਆਪਣੀ ਆਹ ਉੱਤੇ। ਤੈਨੂੰ ਸ਼ੌਕ ਹੈ ਸਿਤਮ ਅਜ਼ਮਾਵਣੇ ਦਾ, ਅਸੀਂ ਮਸਤ ਹਾਂ ਆਪਣੀ ਅਦਾ ਉੱਤੇ। ਇਹ ਡਾਕਟਰ ਸਾਹਿਬ ਦੇ ਬੋਲ ਸਨ। ਤੇ ਆਖਰਕਾਰ 1944 ਨੂੰ 14 ਜਨਵਰੀ ਨੂੰ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਸ਼ਹੀਦੀ ਪਾ ਗਏ।
ਇੱਥੇ ਇੱਕ ਗੱਲ ਹੋਰ ਕਿ ਜਿਹੜਾ ਜਪਾਨੀ ਬਸਤੀਵਾਦੀ ਤਾਕਤਾਂ ਨੇ ਉੱਥੇ ਖਾਤਮਾ ਕੀਤਾ, ਕੇਵਲ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਨਹੀਂ, ਉੱਥੇ ਸਾਹਿਤ ਸਭਾ ਸੀ ਜਿਹੜੇ ਡਾਕਟਰ ਸਾਹਿਬ ਲਈ ਜਾਨਾਂ ਵਾਰਦੇ ਸਨ, ਉਹਦੇ ਮੈਂਬਰ 65 ਮੈਂਬਰ ਉਸ ਪੰਜਾਬੀ ਸਾਹਿਤ ਸਭਾ ਦੇ। ਇਹ ਇਤਿਹਾਸ ਦੇ ਬਾਰੇ ਬਹੁਤਿਆਂ ਲਈ ਜਾਣਕਾਰੀ ਨਵੀਂ ਹੋਏਗੀ ਕਿ 65 ਪੰਜਾਬੀ ਸਾਹਿਤ ਦੇ ਸਮਰਪਿਤ ਪ੍ਰੇਮੀਆਂ ਨੂੰ ਉਸ ਵੇਲੇ ਸ਼ਹੀਦ ਕੀਤਾ ਗਿਆ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਤੇ ਉਹਨਾਂ ਦੇ ਸਾਥੀ 65 ਵਿਅਕਤੀਆਂ ਨੂੰ। ਇਹ ਇਤਿਹਾਸ ਦਾ ਪੰਨਾ ਕਿਵੇਂ ਗੁੰਮ ਹੋ ਗਿਆ? ਜ਼ਿਕਰ ਨਹੀਂ। ਸਾਹਿਤ ਦਾ ਏਡਾ ਵੱਡਾ ਕੱਦ। ਤੇ ਦੂਸਰੀ ਗੱਲ, ਜਿਹੜੀ ਉਹਨਾਂ ਨੇ ਜੋ ਕੰਮ ਕੀਤਾ, ਜਿਹੜਾ ਪੰਜਾਬੀ ਜ਼ਬਾਨ ਨੂੰ ਸਥਾਪਿਤ ਕਰਨ ਦੇ ਨਾਲ ਨਾਲ ਬੰਗਾਲੀ, ਤਾਮਿਲ, ਤੇਲਗੂ ਸਾਰੀਆਂ ਭਾਸ਼ਾਵਾਂ ਦੇ ਲੋਕਾਂ ਨੂੰ ਜੋੜਿਆ ਤੇ ਇੱਕ ਹਲੂਣਾ ਦਿੱਤਾ ਕਿ ਜ਼ਿੰਦਗੀ ਦਾ ਜਿਹੜਾ ਖੂਬਸੂਰਤ ਪੱਖ ਹੈ, ਉਸ ਨੂੰ ਕਿਵੇਂ ਜਿਉਣਾ। ਅੱਜ ਇਸ ਮੌਕੇ ਤੇ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਜ਼ਿੰਦਗੀ ਬਾਰੇ ਜਿਵੇਂ ਉਹਨਾਂ ਦੀਆਂ ਲਿਖਤਾਂ ਨੇ, ਇੱਕ ਅਖੀਰ ਦੇ ਵਿੱਚ ਜਿਹੜੀ ਅਸੀਂ ਸਕੂਲਾਂ ਦਿਨਾਂ ਦੇ ਵਿੱਚ ਪੜ੍ਹੀ, ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਅਸੀਂ ਕਰ ਰਹੇ ਸਾਂ ਕਿ ਉਹ ਚੀਜ਼ਾਂ ਲੋਕ ਬੋਲੀਆਂ ਬਣ ਜਾਂਦੀਆਂ ਨੇ, ਉਹਨੂੰ ਸਾਂਝਾ ਕਰਕੇ ਮੈਂ ਖਿਮਾ ਮੰਗਾਂਗਾ। ਇਹ ਜਿਹੜੀ ਕਵਿਤਾ ਹੈ, ਇਸ ਕਵਿਤਾ ਦੇ ਕੁਝ ਬੋਲ ਜਿਹੜੇ ਹੈ, ਚੰਦ ਕੁ ਲਫ਼ਜ਼ ਉਹਦੇ ਵਿੱਚੋਂ ਸਾਂਝੇ ਕਰਾਂਗਾ ਕਿ ਉਹਨਾਂ ਨੇ ਲੋਕਾਂ ਨੂੰ ਜੋ ਹਲੂਣਾ ਦਿੱਤਾ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ। ਮੈਂ ਇਹ ਜ਼ਰੂਰ ਗੁਜ਼ਾਰਿਸ਼ ਕਰਾਂਗਾ ਕਿ ਅਸੀਂ ਉਹਨਾਂ ਦੇ ਜਿਸ ਤਰ੍ਹਾਂ ਇਹ ਪਹਿਲਾ ਪੜਾਅ, ਇਹ ਸਭਾ ਨੇ, ਸੰਸਥਾ ਨੇ ਚੰਗੇ ਉੱਦਮ ਕੀਤੇ ਨੇ। ਕਵਿਤਾਵਾਂ ਦੀਆਂ ਬਹੁਤੀਆਂ ਕਿਤਾਬਾਂ ਨਹੀਂ ਲਿਖੀਆਂ ਉਹਨਾਂ ਨੇ। ਇੱਕ ਇਹ ਵੀ ਮਾਫ਼ ਕਰਨਾ, ਕਿਸੇ ਨੂੰ ਵਿਅਕਤੀਗਤ ਤੌਰ ਤੇ ਨਹੀਂ ਮੈਂ ਕਹਿ ਰਿਹਾ, ਕਈ ਵਾਰ ਸਾਨੂੰ ਕਿਤਾਬਾਂ ਲਿਖਣ ਦਾ ਬਹੁਤ ਸ਼ੌਕ ਹੁੰਦਾ ਹੈ। ਜੇ ਮਾੜਾ ਜਿਹਾ ਪੁੱਛ ਲਓ ਪੜ੍ਹੀਆਂ ਕਿੰਨੀਆਂ, ਉਹ ਜੀ ਅਸੀਂ ਲਿਖਦੇ ਹੀ ਹੁੰਦੇ ਹਾਂ। ਭਾਈ ਪੜ੍ਹ ਵੀ ਲਿਆ ਕਰੋ। ਮੈਂ, ਪ੍ਰਿੰਸੀਪਲ ਕਲੇਰ ਹੋਰੀਂ ਬੈਠੇ ਨੇ, ਇਹਨਾਂ ਨੇ ਇੱਕ ਵੀ ਕਵਿਤਾ ਨਹੀਂ ਲਿਖੀ, ਪਰ ਜਿੰਨੀਆਂ ਪੜ੍ਹੀਆਂ ਕਿਤਾਬਾਂ ਇਹਨਾਂ ਨੇ ਕਮਾਲ ਕਰਤੀ। ਡਾਕਟਰ ਸਾਹਿਬ ਨੇ ਆਪਣੇ ਹੁੰਦਿਆਂ ਕੇਵਲ ਇੱਕ ਉਹਨਾਂ ਦੀ ਜਿਹੜੀ ਸੀ ਵਗਦੇ ਪਾਣੀ, ਬੜੀ ਮਸ਼ਹੂਰ ਕਵਿਤਾ ਉਹਨਾਂ ਦੀ ਵਗਦੇ ਪਾਣੀ, ਉਹ ਕਿਤਾਬ ਲਿਖੀ ਸੀ। ਉਸ ਤੋਂ ਬਾਅਦ ਅੰਤਮ ਲਹਿਰਾਂ, ਦੋ ਕਿਤਾਬਾਂ ਹੋਰ ਵਾਰਤਕ ਦੀਆਂ, ਇਹ 'ਚ ਬਹੁਤ ਸੋਹਣੀ ਵਾਰਤਕ ਹੈ, ਇੰਨੀ ਵਧੀਆ ਵਾਰਤਕ ਡਾਕਟਰ ਸਾਹਿਬ ਲਿਖਦੇ। ਸੋ ਇਹ ਜ਼ਰੂਰੀ ਨਹੀਂ ਕਿ ਅਸੀਂ ਲਿਖੀ ਜਾਣਾ, ਪੜ੍ਹਨਾ ਵੀ ਚਾਹੀਦਾ ਹੈ। ਬਹੁਤਾ ਕੁਛ ਨਾ ਪੜ੍ਹੇ ਕਾਰਨ ਅਸੀਂ ਇਹੋ ਜਿਹਾ ਕੁਛ ਲਿਖ ਦਿੰਦੇ ਹਾਂ, ਜੇ ਪਤਾ ਹੋਵੇ ਸਾਡੇ ਤੋਂ ਪਹਿਲਾਂ ਉਦੋਂ ਉੱਤੇ ਕਿੰਨਾ ਕੁਝ ਲਿਖਿਆ ਗਿਆ, ਅਸੀਂ ਆਪਣੇ ਆਪ ਸੋਚਾਂਗੇ ਨਹੀਂ ਬਈ ਮੈਨੂੰ ਇਹ ਛਪਾਉਣ ਦੀ ਲੋੜ ਨਹੀਂ, ਪਰ ਕਿਉਂਕਿ ਪੜ੍ਹਿਆ ਨਹੀਂ, ਆਪਣਾ ਲਿਖਿਆ ਲੱਗਦਾ ਵੀ ਪਤਾ ਹੀ ਨਹੀਂ ਕੀ ਮੈਂ ਲਿਖਤਾ, ਕਮਾਲ ਹੀ ਕਰਤੀ, ਇਹ ਨਵਾਂ ਹੀ ਕੰਮ ਹੈ। ਨਹੀਂ, ਬੜਾ ਸੋਹਣਾ ਲਿਖਿਆ, ਚੰਗਿਆਂ ਨੇ ਪਹਿਲਿਆਂ ਨੇ ਲਿਖਿਆ। ਉਹਨਾਂ ਦੀ ਕਵਿਤਾ, ਉਹਦੇ ਬੋਲ: ਜਣਿਆ ਓ ਜਣਿਆ, 7 ਫੁੱਟੇ ਸ਼ਤੀਰ ਜਿੱਡਾ ਤੇਰਾ ਜੁੱਸਾ, ਖਰਾਸ ਦੇ ਪੁੜ ਜਿੱਡੀ ਤੇਰੀ ਛਾਤੀ, ਨਾੜਾਂ ਕਿਰਲੀਆਂ ਵਾਂਗ ਖੜ੍ਹੀਆਂ ਤੇਰੇ ਗਾਟੇ ਦੀਆਂ, ਉੱਤੇ ਹਦਵਾਣੇ ਜਿੱਡਾ ਇੱਕ ਸਿਰ। ਇਸ ਜਿਸਮ ਜੁੱਸੇ ਅੰਦਰ ਕੁਝ ਜਾਨ ਵੀ ਹੈ ਈ। ਜਾਨ ਵਿੱਚ ਜਵਾਨੀ, ਜਵਾਨੀ ਵਿੱਚ ਚਾਅ ਹੋਣ ਦਾ, ਥੀਣ ਦਾ, ਜਿਉਣ ਦਾ। ਇਸ ਚੌੜੀ ਛਾਤੀ ਅੰਦਰ ਕੋਈ ਦਿਲ ਵੀ ਹੈ ਈ। ਦਿਲ ਅੰਦਰ ਦਰਦ, ਦਰਦ ਅੰਦਰ ਸ਼ਿੱਦਤ, ਦੁੱਖ ਨੂੰ ਦੇਖ ਕੇ ਕੁਝ ਹਵੀਣ ਦੀ, ਦਰਦੀਣ ਦੀ, ਤੜਫੀਣ ਦੀ। ਇਹਨਾਂ ਨਾੜਾਂ ਮੋਟੀਆਂ ਵਿੱਚ ਕੁਝ ਖੂਨ ਵੀ ਹੈ ਈ। ਖੂਨ ਵਿੱਚ ਹਰਕਤ, ਹਰਕਤ ਵਿੱਚ ਗਰਮੀ, ਮੇਲਾਂ ਦੀ, ਮਿਲਣੀਆਂ ਦੀ, ਮਿਲ ਬਹਿਣੀਆਂ ਦੀ, ਇਸ ਝੇਜਾਂ ਦੀ, ਢੀਠਾਂ ਦੀ ਦੁਨੀਆ ਨੂੰ ਰਤਾ ਉਚਿਆਉਣ ਦੀ। ਇਸ ਸਿਰ ਵੱਡੇ ਸਾਰੇ ਵਿੱਚ ਕੁਝ ਦਿਮਾਗ ਵੀ ਹੈ ਈ। ਇਸ ਸਿਰ ਵੱਡੇ ਸਾਰੇ ਵਿੱਚ ਕੁਝ ਦਿਮਾਗ ਵੀ ਹੈ ਈ। ਦਿਮਾਗ ਵਿੱਚ ਬੁੱਧੀ, ਬੁੱਧੀ ਵਿੱਚ ਠਹਿਰਾਅ, ਸੋਚਣ ਦਾ, ਸਮਝਣ ਦਾ, ਵਿਚਾਰਨ ਦਾ। ਜੇ ਨਹੀਂ, ਜੇ ਨਹੀਂ ਤਾਂ ਕਿਉਂ ਦਾਣੇ ਗੰਦੇ ਕਰਨਾ ਏ? ਪਰਾਂ ਮਰ ਚੋਬਰਾ ਕਿ ਧਰਤੀ ਦਾ ਭਾਰ ਹੌਲਾ ਹੋਵੇ। ਜੇ ਨਹੀਂ ਤਾਂ ਕਿਉਂ ਦਾਣੇ ਗੰਦੇ ਕਰਨਾ ਏ? ਪਰਾਂ ਮਰ ਚੋਬਰਾ ਕਿ ਧਰਤੀ ਦਾ ਭਾਰ ਹੌਲਾ ਹੋਵੇ। ਜੇ ਹੈ ਈ ਤਾਂ ਥੀਂਦਾ ਕਿਉਂ ਨਹੀਂ, ਚੁਈਂਦਾ ਕਿਉਂ ਨਹੀਂ, ਜਵਾਨੀ ਮਾਣਦਾ ਕਿਉਂ ਨਹੀਂ, ਹਿਲਦਾ ਕਿਉਂ ਨਹੀਂ, ਹਿਲਾਂਦਾ ਕਿਉਂ ਨਹੀਂ, ਤੇਰਾ ਜੋਸ਼ ਜਾਗਦਾ ਕਿਉਂ ਨਹੀਂ, ਮਹਿਸੂਸਦਾ ਕਿਉਂ ਨਹੀਂ, ਦਰਦ ਦਾ ਕਿਉਂ ਨਹੀਂ, ਤੜਫਦਾ ਕਿਉਂ ਨਹੀਂ? ਤੇਰੇ ਗਿਰਦ ਵੇਖ ਕਿੰਨੀ ਮੁਰਦਾਹੀਨ ਵਰਤੀ ਐ, ਹਟਾਂਦਾ ਕਿਉਂ ਨਹੀਂ, ਬੁਝਿਆਂ ਜਗਾਂਦਾ ਕਿਉਂ ਨਹੀਂ, ਮੁਰਦਿਆਂ ਜਿਵਾਂਦਾ ਕਿਉਂ ਨਹੀਂ, ਇਹਨਾਂ ਬੁੱਢਿਆਂ, ਬਿਮਾਰਾਂ, ਮੁਰਦਿਆਂ ਦੀ ਦੁਨੀਆ ਨੂੰ ਬਦਲਾਂਦਾ ਕਿਉਂ ਨਹੀਂ? ਅਕਲਾਂ ਵਾਲਿਓ, ਆਖਰੀ ਸਤਰਾਂ ਨੇ, ਅਕਲਾਂ ਵਾਲਿਆ ਦੁੱਲਿਆ, ਅਕਲਾਂ ਵੰਡ, ਝੱਖੜ ਝੁਲਾ ਦੇ ਇਹ ਅਕਲਾਂ ਦੇ, ਝੱਖੜ ਝੁਲਾ ਦੇ ਇਹ ਅਕਲਾਂ ਦੇ, ਕਿ ਭਰਮ ਦੇ ਛੱਪਰ ਉੱਠਣ, ਢਹਿਣ ਢੇਰੀਆਂ ਭੁਲੇਖਿਆਂ ਦੀਆਂ। ਚਾਨਣ ਵਾਲਿਆ ਚਾਨਣ ਖਿਲਾਰ, ਕਿ ਵਿਰਲਾਂ, ਵਿੱਥਾਂ, ਖੁੰਦਰਾਂ, ਇਹਨਾਂ ਵਿੱਚ ਚਾਨਣ ਹੋਵੇ, ਹਨੇਰੇ ਦੇ ਜੰਤੂ ਚਾਨਣੇ ਵਿੱਚ ਆਉਣ, ਸਭ ਨੂੰ ਸਭ ਕੁਝ ਦਿਸੇ, ਇੰਨ ਬਿੰਨ ਜਿਵੇਂ ਹੈ ਵੇ। ਤੇ ਫੇਰ, ਤੇ ਫੇਰ ਇਹ ਦੁਨੀਆ ਹੋ ਜਾਏ ਜਿਉਂਦਿਆਂ ਦੀ, ਜਵਾਨਾਂ ਦੀ, ਸੱਚ ਦੇ ਪਹਿਲਵਾਨਾਂ ਦੀ।
ਵਾਹ ਵਾਹ।
ਜਿਉਂਦਿਆਂ ਦੀ, ਜਵਾਨਾਂ ਦੀ, ਸੱਚ ਦੇ ਪਹਿਲਵਾਨਾਂ ਦੀ। ਬਹੁਤ ਬਹੁਤ ਧੰਨਵਾਦ।